ਲੋ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਜਾਨਵਰ ਠੀਕ ਆ ਬਈ ਸਾਰਿਆਂ ਦੇ? ਲੋ ਜੀ, ਅੱਜ ਆਪਾਂ ਬਾਈ ਘੁਆੜੇ ਪਹੁੰਚੇ ਸੀਗੇ। ਵੀਰ ਨੇ ਨਾ ਕੁਛ ਕੁ kabutar ਆਪਣੇ ਸੇਲ ਕਰਨੇ ਤੇ ਵੀਰ ਦਾ ਫੋਨ ਆਇਆ ਸੀ ਆਪਾਂ ਨੂੰ ਵੀ ਕਹਿੰਦਾ ਆਪਾਂ ਨੇ ਯਾਰ kabutar ਸੇਲ ਕਰਨੇ ਥੋੜ੍ਹੇ ਜਿਹੇ ਹਨਾ, ਜਿਹੜੇ kabutar ਕਬੂਤਰੀਆਂ ਬਣੇ ਹੋਏ ਆ। ਚਲੋ ਬਹੁਤ ਦਿੱਕਤਾਂ ਹੋ ਜਾਂਦੀਆਂ ਬਾਈ, ਹਰੇਕ ਬੰਦੇ ਦਾ ਆਪਣਾ ਆਪਣਾ ਸਰਕਲ ਆ, ਪਰਿਵਾਰ ਆ, ਜਿੱਦਾਂ ਵੀ ਆ, ਲੋੜ ਹੁੰਦੀ ਆ। ਤਾਂ ਵੀਰ ਕਹਿੰਦਾ ਮੈਂ ਸੇਲ ਕਰਨੇ kabutar. ਤਾਂ ਆਪਾਂ ਹੁਣ ਤੁਹਾਨੂੰ ਆਹ kabutar ਬੈਠੇ ਆ ਬਈ ਸਾਰੇ, ਉਹ ਜਿਹੜੇ ਸੇਲ ਵਾਲੇ ਆ, ਬੜੇ kabutar, kabutar ਕਬੂਤਰੀਆਂ ਬਾਈ ਇਹ ਵਿੱਚ, ਤਾਂ ਕਰਕੇ ਜਿਹੜੇ ਸੇਲ ਕਰਨੇ ਆ ਆਪਾਂ ਨੇ ਵੀਡੀਓ ਬਣਾ ਲੈਂਦੇ ਆ। ਮੈਂ ਕਿਹਾ ਚਲੋ ਸ਼ੌਂਕ ਕਰਾ ਦਿੰਦੇ ਆ, ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਆਪਾਂ ਨੰਬਰ ਦੇ ਦੇਣਾ ਤੁਹਾਨੂੰ, ਨੰਬਰ ਫੋਨ 'ਤੇ ਕਨੈਕਟ ਕਰ ਲਿਓ ਆਪਣੇ ਨਾਲ, ਤਾਂ ਆਪਾਂ ਤੁਹਾਨੂੰ ਰੇਟ ਵੀ ਦੱਸ ਦਾਂਗੇ ਹੈ ਨਾ ਵੀ ਕਿੰਨੇ ਦੇ ਦੇਣੇ ਜੋ ਵੀ ਆ। ਤੁਸੀਂ ਇਹ ਸ਼ੌਂਕ ਕਰਾ ਦਿੰਦੇ ਆ ਤੁਹਾਨੂੰ ਬਾਈ ਕਰਾਊਂਗਾ। ਨਾਲ ਮੇਰੇ ਬਾਈ ਆਇਆ ਵਾ, Sukha ਆਇਆ ਵਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਠੀਕ ਆ, ਤਾਂ ਆਪਾਂ ਨੇ ਕਬੂਤਰਾਂ ਦਾ ਵੀ ਸ਼ੌਂਕ ਕਰਾ ਦੇਣਾ। ਜਿਹੜੇ ਵੀਰ ਨੂੰ ਪਸੰਦ ਆਇਆ kabutar ਤਾਂ ਆਪਾਂ ਨੂੰ ਫੋਨ ਕਰ ਲਿਓ ਤੁਸੀਂ, ਠੀਕ ਹੈ ਜੀ। ਆਪਾਂ ਨੇ ਆਪਣਾ ਨੰਬਰ ਦੇ ਦੇਣਾ ਤੁਹਾਨੂੰ ਵੀ ਸ਼ੌਂਕ ਕਰ ਲਿਓ, ਬਾਕੀ ਪਸੰਦ ਆਇਆ ਤਾਂ ਫੋਨ ਕਰ ਲਿਓ, ਤਾਂ ਆਪਾਂ ਤੁਹਾਨੂੰ ਉਹ kabutar ਦਾ ਦੱਸ ਦਾਂਗੇ ਹੈ ਨਾ।
ਉਹ ਨੀਲੇ ਵੀ ਆ।
ਇਹ ਵੀ ਦੇਣੇ ਆ ਦੋ ਬਾਈ, ਵਿੱਚ ਆਹ ਬੱਚੇ ਬੈਠੇ ਆ, ਠੀਕ ਹੈ ਜੀ, ਨੀਲੇ।
ਹਾਂ,
ਜੇ ਕਿਸੇ ਵੀਰ ਨੂੰ ਪਸੰਦ ਆਏ
ਨੀਲੇ ਵੀ ਆ। ਇਹ ਵਿੱਚੇ ਆ।
ਤਾਂ ਬਾਈ ਜ਼ਰੂਰ ਕੰਟੈਕਟ ਕਰ ਲਿਓ। ਤੁਹਾਨੂੰ ਕਰਾਉਂਦੇ ਹੁਣ ਕੱਲੇ ਕੱਲੇ kabutar ਦਾ ਆਪਾਂ ਸ਼ੌਂਕ ਕਰਾਉਂਦੇ ਹੈ ਨਾ। ਲਓ ਜੀ ਬਾਈ, ਕਰਾਉਂਦੇ ਆ ਤੁਹਾਨੂੰ ਹੁਣ ਸ਼ੌਂਕ ਹੈ ਨਾ। ਆਹ kabutar ਬਾਈ ਸੇਲ ਆ ਬਾਈ ਦੇ ਇਹ, ਤਾਂ ਤੁਸੀਂ ਦੇਖ ਲਿਓ ਬਾਈ, ਜਿਹੜੇ ਵੀਰ ਨੇ ਲੈਣੇ ਹੋਏ ਤਾਂ। ਬਾਈ ਇੱਧਰਲੀ ਸਾਈਡ ਆ ਜਾ, ਇੱਧਰਲੀ ਸਾਈਡ ਆ ਜਾ।
ਹੂੰ, ਇੱਧਰ ਮੈਂ ਕੱਢ ਕੇ ਉਰੇ ਦਿਖਾ ਦੂੰਗਾ।
ਹੈਂ, ਮੈਨੂੰ ਇੱਧਰ ਆਉਣਾ
ਚੱਲ ਮੈਂ ਖੜੀ ਹੋ ਜਾ। ਟਾਕੀ ਇੰਨੀ ਖੁੱਲ੍ਹੀ ਕਿਤੇ ਉੱਡ ਨਾ ਜਾਵੇ।
ਹਾਂ ਬਾਈ, ਦੇਖ ਲਿਓ ਜਿਹੜੇ ਵੀਰ ਨੂੰ ਲੋੜ ਹੋਈ ਕਬੂਤਰਾਂ ਦੀ ਹੈ ਨਾ, ਤਾਂ ਤੁਹਾਨੂੰ ਆਪਾਂ ਦੱਸ ਦਾਂਗੇ ਇਹਨਾਂ ਦਾ। ਆ ਲਓ ਜੀ, ਆਹ ਦੇਖੋ ਬਾਈ kabutar ਆਹ ਇਹ ਕਬੂਤਰੀ ਇਹ kabutar ਆ, ਇਹ kabutar ਆ।
ਬੜਾ ਲੰਬਾ ਲੰਜਾ kabutar ਆ ਇਹ, ਜੋੜਾ ਬਾਈ ਇਹਦੇ ਵਿੱਚ।
ਹਾਂ, ਇਹ kabutar ਆ, ਇਹ ਜੋੜਾ ਲੱਗਿਆ ਵਾ ਬਾਈ ਇਹ।
ਹਾਂ, ਇਹ ਅੱਖ ਦੇਖ ਲਓ ਜੀ,
ਇਹ ਖੱਟੀਆਂ ਅੱਖਾਂ ਦਾ, ਠੀਕ ਆ ਜੀ,
ਆ ਵੀ ਅੱਖ ਦੇਖ ਲਓ
ਖੱਟੀਆਂ ਅੱਖਾਂ ਦਾ kabutar ਆ ਇਹ।
ਤੇ ਪੱਲੇ ਬਹੁਤ ਵੱਡੇ ਆ। ਹੂੰ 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 ਜ਼ੋਰ ਫੜ ਬਹੁਤ ਮਾਰਦਾ, ਪੰਜਿਆਂ ਨੂੰ ਲੋਕ ਇਹ ਲਾਉਂਦੇ ਤਾਂ ਐ ਨਹੀਂ ਹੁੰਦਾ।
ਦੂਏ ਤਰ੍ਹਾਂ ਦਿਖਾਇਓ ਬਾਈ ਪੱਲੇ, ਦੂਏ ਪਾਸੇ ਨੂੰ ਦਿਖਾਇਓ ਪੱਲੇ। ਹਾਂ, ਆਹ ਦੇਖੋ ਬਾਈ ਪੱਲੇ ਇਹਦੇ ਆਹ, ਠੀਕ ਹੈ ਜੀ।
ਵੱਡੇ ਪੱਲੇ, ਝਾਲਰਾਂ ਵੀ ਬੜੀਆਂ ਬਾਈ।
ਦੂਆ ਪੱਲਾ ਵੀ ਦਿਖਾ ਦਿਓ।
kabutar ਬਾਈ ਚੰਗਾ ਹੈ।
ਜਿਹੜੇ ਵੀਰ ਨੂੰ ਬਾਈ ਲੋੜ ਹੋਈ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਹਨਾ। ਪੰਜੇ ਦਿਖਾਇਓ ਨਾ, ਇਹਦੇ ਪੰਜੇ ਆ ਬਾਈ, ਠੀਕ ਹੈ ਜੀ।
ਪੰਜੇ ਨੋਕ ਵਰਗੀ ਆ।
ਠੀਕ ਹੈ ਜੀ। ਇਹ kabutar ਆ ਬਾਈ ਖੱਟੀਆਂ ਦਾ, ਇਹ ਜੋੜਾ ਮਿਲਿਆ ਵਾ ਇਹ। ਉਹ ਖੱਟੀਆਂ ਦੀ ਕਬੂਤਰੀ ਕਾਲੀ ਚੀਨੀ, ਉਹਦੇ ਨਾਲ ਕਾਲੀ ਚੀਨੀ ਚੱਕੀ ਬਾਈ, ਜਿਹਨਾਂ ਜੋੜਾ ਮਿਲਿਆ ਵਾ ਇਹਦਾ।
ਜੋੜਾ ਇਹਦੇ ਨਾਲ ਦੀ ਕਬੂਤਰੀ ਵੀ ਦਿਖਾਉਣਾ ਤੁਹਾਨੂੰ।
ਹਾਂ, ਤੁਹਾਨੂੰ ਉਹ ਦਿਖਾ ਦਿੰਦੇ ਆ ਬਾਈ ਜਿਹੜੀ ਕਬੂਤਰੀ ਨਾਲ ਮਿਲੀ ਵੀ ਇਹਦੇ। ਆਹ ਕਬੂਤਰੀ ਨਾਲ ਜੋੜਾ ਬਾਈ ਇਹਦਾ। ਇਹ ਕਬੂਤਰੀ ਹੈਗੀ ਖੱਟੀਆਂ ਦੀ, ਕਾਲੀ ਚੀਨੀ ਕਬੂਤਰੀ ਹੈ।
ਕੁੰਡੀ ਬਣਾਉਂਦੀ ਆ।
ਕਾਲੀ ਉਹ ਨੋਕ ਆ, ਕਾਲੀ ਚੀਨੀ ਕਬੂਤਰੀ ਆ ਖੱਟੀਆਂ ਦੀ।
ਬਾਈ ਸ਼ਾਨਦਾਰ ਆ ਪੂਰੀ ਕਬੂਤਰੀ, ਕਿਉਂਕਿ ਨਾ kabutar ਨਾ ਬਾਈ ਜਿੱਦਾਂ ਕਿ ਵੱਧ ਹੋ ਜਾਂਦੇ ਨਾ ਬੰਦੇ ਕੋਲ ਹਨਾ, ਤਾਂ ਕਰਕੇ ਬਾਈ ਬੰਦੇ ਨੂੰ ਦੇਣੇ ਪੈ ਜਾਂਦੇ ਆ।
ਆਹ ਦੇਖ ਲਓ ਆ ਬਾਈ ਪੱਲੇ ਇਹਦੇ।
ਆਹ ਤੇ ਤੁਸੀਂ
ਚਲੋ ਬਹੁਤ ਦਿੱਕਤਾਂ ਹੋ ਜਾਂਦੀਆਂ, ਮਜਬੂਰੀਆਂ ਹੋ ਜਾਂਦੀਆਂ ਹਰੇਕ ਬੰਦੇ ਦੀ।
ਇੱਕ ਤੁਸੀਂ ਕੁਆਲਿਟੀ ਹੋਰ ਦੇਖਿਓ, ਕਦੇ ਵੀ ਆਹ ਕੰਨੀਆਂ ਤੁਸੀਂ ਦੇਖੀਆਂ ਹੋਣਗੀਆਂ ਬਰਾਬਰ ਜਾਂ ਬੜੀਆਂ ਹੁੰਦੀਆਂ, ਤੇ ਇਹ ਕਬੂਤਰੀ ਦੀ ਆਹ ਗਬਲੀ ਕੰਨੀ ਵੱਡੀ ਆ, ਦੇਖ ਲਓ। ਆਹ ਲੈ ਪੱਲੇ ਦੇ ਵਿੱਚ
ਦੂਆ ਪੱਲਾ ਵੀ ਦਿਖਾਇਓ,
ਆਰ ਬਾਈ ਪੱਲੇ ਦੇਖ ਲਓ, ਪੂੰਛ ਦੇ ਬਰਾਬਰ ਨਾਲ ਮਿਲਦੇ ਆ। ਇਹ ਇੱਧਰਲਾ ਵੀ ਦੇਖ ਲਓ, ਲੈ ਆਹ ਕਬੂਤਰੀ ਹੱਥ ਮਾ ਜ਼ੋਰ ਮਾਰਦੀ।
ਦੂਏ ਸਾਈਡ ਨੂੰ ਪੱਲਾ ਦਿਖਾਇਆ ਕਰੋ ਬਾਈ, ਅੰਦਰਲੀ ਸਾਈਡ ਤੇ।
ਲੈ ਫੜ,
ਆਹ ਦੇਖੋ, ਆਹ ਪੱਲੇ ਬਾਈ ਇਹਦੇ, ਠੀਕ ਹੈ ਜੀ।
ਵੱਡੀ ਆ ਕੰਨੀ ਦਾ ਗਬਲੀ, ਆਹ ਕੰਨੀ ਵੱਡੀ ਆ ਵਿੱਚ ਵਾਲੀ।
ਹਾਂ, ਪੰਜੇ ਦਿਖਾਇਓ। ਆਹ ਇਹਦੇ ਬਾਈ ਪੰਜੇ ਆ,
ਪੰਜੇ ਬਾਈ ਮੌਜੀ ਪੈਰੀ ਆ, ਨੌਂਦਰਾਂ ਤੇ ਨੋਕ ਸੇਮ ਆ ਬਾਈ, ਕਾਲੀਆਂ ਨੌਂਦਰਾਂ।
ਆਹ ਪੈਰਾਂ 'ਤੇ ਥੋੜ੍ਹੇ ਥੋੜ੍ਹੇ। ਕਾਲੀ ਉਹ ਕਾਲੇ ਹੀ ਪੰਜੇ ਨੋਕ, ਠੀਕ ਹੈ ਜੀ।
ਹਾਂ
ਇਹ ਕਾਲੀ ਚੀਨੀ ਕਬੂਤਰੀ ਆ ਬਾਈ। ਇਹ ਜੋੜਾ ਮਿਲਿਆ ਵਾ ਬਾਈ, ਇਹ ਆਹ ਜੋੜਾ ਮਿਲਿਆ ਵਾ। ਜੇ ਕਿਸੇ ਨੇ ਜੋੜਾ ਲਾਉਣਾ ਵੀ ਹੋਇਆ ਤਾਂ ਲਾ ਵੀ ਸਕਦੇ ਹਨਾ, ਠੀਕ ਹੈ ਜੀ।
ਲੱਗਿਆ ਵੀ ਜੋੜਾ ਇਹ।
ਹਾਂ ਹਾਂ, ਲੱਗਿਆ ਵਾ, ਮਿਲਿਆ ਵਾ ਇਹ। ਲਓ ਜੀ, ਇਹ ਕਬੂਤਰੀ ਹੈ, ਇਹ ਵੀ ਕਬੂਤਰੀ ਆ ਇਹ ਬਾਈ। ਆ ਵੀ ਲਓ ਜੀ, ਖੱਟੀਆਂ ਦੀ ਕਬੂਤਰੀ ਹੈ ਇਹ ਵੀ।
ਕਵੰਟੀਰੀ ਆ ਕਬੂਤਰੀ।
ਇਹ ਟੀਰੀ ਟੀਰ ਪੈਂਦੀ ਇਹਦੇ ਅੱਖ 'ਚ। ਹਾਂ ਦੇਖੋ ਟੀਰੀ ਹੈ, ਟਾਂਕੀ ਆ ਟੀਰੀ ਜੀ, ਠੀਕ ਆ।
ਆ ਬਾਈ ਦੁੰਮ ਆ ਇਹਦੀ,
ਆਹ ਦੇਖ ਲਓ, ਇਹਦੇ ਪੂੰਛ ਵਿੱਚ ਵੀ ਕਾਲੇ ਖੰਭ ਆ ਬਾਈ ਇਹ।
ਤਿੰਨ ਖੰਭ ਕਾਲੇ ਆ ਵਿੱਚ ਪੂੰਛ ਦੇ, ਤੇ ਆਹ ਇਹਦੀ ਲੰਗੋਟੀ ਜੀ ਵੀ ਥੋੜੀ ਜਿਹੀ ਕਾਲੀ ਕਾਲਸ ਪਰ।
ਠੀਕ ਆ। ਪੱਲੇ ਦਿਖਾਇਓ ਇਹਦੇ, ਅੰਦਰਲੀ ਸਾਈਡ ਦਿਖਾਇਓ। ਆ ਇਹਦੇ ਬਾਈ ਪੱਲੇ ਆ,
ਅੱਛਾ,
ਠੀਕ ਹੈ ਜੀ, ਠੀਕ ਆ। ਆ ਬਾਈ ਪੰਜੇ ਆ ਇਹਦੇ।
ਕਿਉਂਕਿ ਬਾਈ ਠੰਡ ਦੇ ਦਿਨਾਂ ਵਾ ਨਾ kabutar ਹੋ ਜਾਂਦੇ ਆ ਮੈਲੇ ਜਿਹੇ ਹੋ ਜਾਂਦੇ ਆ, ਕਿਉਂਕਿ ਬਾਈ ਜਿਹੜੇ ਜੋੜੇ ਉੱਤੇ ਬੈਠੇ ਹੁੰਦੇ ਹਾਂ ਹੋ ਜਾਂਦੇ ਆ।
ਆਹ ਜੋੜੇ ਮਿਲੇ ਵੀ ਹੁੰਦੇ ਫਿਰ ਉਹ ਤੁਹਾਨੂੰ ਪਤਾ ਹੀ ਆ ਖੁੱਡੇ ਵਿੱਚ।
ਇਹ ਕੋਈ ਕਿਉਂਕਿ ਜਿਹੜੀ ਕੁਆਲਿਟੀ ਆ, ਕੁਆਲਿਟੀ ਦਾ ਕੁਆਲਿਟੀ ਹੋ ਰਹਿਣਾ। ਆਹ ਗੋਲਾ ਉਰੇ,
ਸਹੀ ਆ, ਠੀਕ ਹੈ ਜੀ।
ਠੀਕ ਆ
ਇਹ ਵੀ ਬਾਈ ਕਬੂਤਰੀ ਆ। ਲਓ ਜੀ, ਲਾਲ ਚੀਨਾ kabutar ਚਿੱਟੀਆਂ ਦਾ।
ਬਾਈ। ਚੀਜ਼ਾਂ ਦੇਖੋ ਪਹਿਲਾਂ, ਫੇਰ ਗੱਲ ਹੁੰਦੀ ਆ।
ਇਹ kabutar ਦਾ ਕਰੋ ਸ਼ੌਂਕ ਪਹਿਲਾਂ ਤੁਸੀਂ ਹੁਣ। ਇਹ ਲਾਲ ਚੀਨਾ kabutar ਆ ਬਾਈ, ਕਾਲੀ ਨੋਕ ਦਾ, ਚਿੱਟੀਆਂ ਅੱਖਾਂ, ਠੀਕ ਹੈ ਜੀ। ਇਹ kabutar ਆ ਬਾਈ।
ਤੇ ਪੱਲਾ ਦੇਖੋ ਇਹਦਾ
ਇਹ ਪਰ ਵਿੱਚ ਪੂਰੀ ਕੁਆਲਿਟੀ ਆ ਪਰਾਂ ਵਿੱਚ, ਆ ਦੇਖ ਲਓ।
ਕਿੱਡਾ ਪੱਲਾ ਹੈ, ਵਜੂਦ ਵੀ ਬਹੁਤ ਬੜਾ kabutar ਦਾ।
ਇਹ ਵੀ ਜੇ ਕਿਸੇ kabutar ਹਾਈਟ ਦਾ, ਲੰਬੀ ਹਾਈਟ ਦਾ kabutar ਆ, ਦੇਖ ਲਓ, ਹੱਥ 'ਚ ਫੜਿਆ ਬਾਈ ਦੱਸਦਾ kabutar. ਆ ਲਾਲ ਚੀਨਾ ਇਹ, ਠੀਕ ਹੈ ਜੀ। ਦੂਆ ਬੱਲਾ ਵੀ ਦਿਖਾਇਓ ਇੱਧਰ ਵਾਲਾ, ਅੰਦਰਲੀ ਸਾਈਡ ਤੋਂ ਦਿਖਾਇਓ।
ਲਾਲ ਚੀਨਾ ਚਿੱਟੀਆਂ ਦਾ
ਆ ਪੱਲੇ ਆ ਬਾਈ ਇਹਦੇ, ਠੀਕ ਆ ਜੀ। ਇਹ ਲਾਲ ਚੀਨਾ ਚਿੱਟੀਆਂ ਦਾ, ਕਾਲੀ ਨੋਕ ਹੈ ਇਹਦੀ। ਆ ਇਹਦੇ ਪੰਜੇ ਆ ਬਾਈ, ਠੀਕ ਹੈ ਜੀ। ਆਹ ਪੂੰਛ ਦੇ ਫੰਗੇ ਦੇਖ ਸਕਦੇ ਆ ਤੁਸੀਂ। ਇਹ ਲਾਲ ਚੀਨਾ ਬਾਈ।
ਬਾਈ kabutar ਸਾਊ ਬਹੁਤ ਆ, ਸੀਲ kabutar ਜਮਾਂ। ਜਿਹੜੇ ਬੰਦੇ ਸੀਲ kabutar ਦੇ ਸ਼ੌਕੀਨ ਆ ਉਹਨਾਂ ਲੈ ਕੋਈ ਹਰਕਤ ਨਹੀਂ ਕਰਦਾ।
ਇਹ ਲਾਲ ਚੀਨਾ ਬਾਈ, ਠੀਕ ਹੈ ਜੀ। ਉੱਪਰ ਉੱਪਰ। ਲਓ ਜੀ, ਇੱਕ ਹੋਰ ਲਾਲ ਚੀਨਾ। ਇਹ ਗਾਨੀ ਬਣੀ ਵੀ ਬਾਈ ਪੂਰੀ।
ਇਹ ਗਾਨੀ ਵਾਲੇ ਆ ਬਾਈ।
ਇਹ ਗਾਨੀ ਬਣੀ ਵੀ ਪੂਰੀ ਇਹਦੇ kabutar ਦੇ, ਦੇਖ ਸਕਦੇ। ਇਹ ਵੀ ਚਿੱਟੀਆਂ ਦਾ, ਇਹਦੀ ਕਾਲੀ ਨੋਕ ਆ। ਇਹ ਉਹਦਾ ਭਾਈ ਆ ਬਾਈ ਜਿਹੜਾ ਹੁਣ ਤੁਹਾਨੂੰ ਆਪਾਂ ਲਾਲ ਚੀਨਾ ਦਿਖਾਇਆ ਨਾ, ਇਹ ਦੋਨੇ ਭਾਈ ਆ ਇਹ, ਠੀਕ ਹੈ ਜੀ।
ਜਿਹੜਾ ਲਾਲ ਚੀਨਾ ਦਿਖਾਇਆ, ਹਾਂ
ਇਹ ਇੱਕੋ ਝੋਲੀ ਦੇ ਇਹ ਦੋਨੇ kabutar ਆ, ਪਰ ਦੋਨੇ ਇਹ ਲਾਲ ਚੀਨਾ ਜੀ, ਚਿੱਟੀਆਂ ਅੱਖਾਂ ਦਾ, ਠੀਕ ਆ। ਆਹ ਪੂਰੀ ਇਹਦੇ ਗਾਨੀ ਬਣੀ ਵੀ ਦੇਖ ਸਕਦੇ ਤੁਸੀਂ, ਆ ਲਾਲ ਗਾਨੀ ਬਣੀ ਵੀ ਇਹਦੇ, ਆ ਰੰਗ ਲੱਗਿਆ ਵਾ ਬਾਈ ਇਹਦੇ, ਠੀਕ ਆ ਜੀ। ਦੂਆ ਪੱਲਾ ਵੀ ਦਿਖਾਇਓ। ਠੀਕ ਹੈ ਜੀ। ਇਹਦੇ ਪੂਰੀ ਗਲ 'ਚ ਹਿੱਕ ਜਿਹੜੀ ਪੂਰੀ ਹਿੱਕ ਜੀ ਇਹਦੀ, ਇਹ ਪੂਰੀ ਲਾਲ ਆ ਬਾਈ ਇਹ। ਆ ਦੇਖੋ, ਆ ਇਹਦੇ ਪੰਜੇ ਆ, ਠੀਕ ਹੈ ਜੀ। ਇਹ kabutar ਬੜੇ ਆ ਬਾਈ kabutar, ਇਹ ਜਿਹੜੇ ਸੇਲ ਕਰਨੇ ਬਾਈ ਨੇ। ਇਹ ਕਬੂਤਰੀ ਇਹ?
kabutar ਆ।
ਇਹ ਵੀ kabutar ਆ, ਠੀਕ ਆ। ਇਹ ਲਓ ਬਾਈ।
ਇੱਕ ਬਾਈ ਆਹ ਹੈ।
ਦੂਆ ਪੱਲਾ ਵੀ ਦਿਖਾ ਦਿਓ ਖੋਲ ਕੇ ਚੰਗੀ ਤਰ੍ਹਾਂ। ਠੀਕ ਆ। ਲਓ ਜੀ, ਠੀਕ ਆ ਬਾਈ, ਠੀਕ ਆ।
ਖੀਰੀ ਅੱਖਾਂ ਦੇ।
ਬਾਈ ਜਿਹਨੇ ਤੈਨੂੰ ਪਤਾ ਦੇਖਣ ਵਾਲਾ ਤਾਂ ਦੱਸੇ ਦਿੰਦਾ ਵੀਡੀਓ 'ਚ ਜਦੋਂ ਦੇਖ ਕੇ। ਪੰਜੇ ਦਿਖਾਈ ਇਹਦੇ ਮਾੜੇ ਜਿਹੇ। ਹਾਂ, ਇਹਦੇ ਪੰਜਿਆਂ ਦਾ ਸ਼ੌਂਕ ਕਰੋ ਬਾਈ, ਠੀਕ ਆ ਜੀ। ਬਸ ਠੀਕ ਹੈ ਜੀ। ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਤੁਹਾਨੂੰ ਆਪਾਂ ਨੰਬਰ ਦੱਸ ਦੇਣਾ, ਆਪਾਂ ਆਪਣਾ ਕਨੈਕਟ ਕਰ ਲਿਓ ਬਾਈ, ਠੀਕ ਹੈ ਜੀ।
ਇੱਧਰ ਵੀ ਆ ਬਾਈ ਦੋ।
ਆਹ ਦੋ ਕਾਲੇ ਵੀ ਵੇਚਣੇ ਆ, ਆਹ ਨੀਲੇ। ਇਹ ਬੱਚੇ ਇਹ? ਬੱਚੇ ਇਹ?
ਹਾਂ, ਆ ਬਾਈ kabutar ਬੱਚਾ ਠੱਲਾਂ ਲਾਲ ਫੁੱਲਾਂ ਪਈਆਂ ਵੀਆਂ,
ਲਾਲ ਠੱਲ ਪਈ ਵੀ ਆ, ਠੀਕ ਆ।
ਸੁਰਖ ਕਾਲੇ ਸੁਰਖ ਪੰਜੇ ਆ, ਦੇਖ ਲਓ।
ਆ ਇਹਦੀਆਂ ਅੱਖਾਂ ਬਈ।
ਚਿੱਟੀਆਂ ਦਾ ਬਾਈ ਇਹ। ਠੀਕ ਆ, ਚਿੱਟੀਆਂ ਦਾ ਜੀ ਇਹ।
ਚਿੱਟੀਆਂ ਦਾ।
ਇਹ ਦੋਨੇ ਇਹ ਭਾਈ ਆ, ਇਹ ਦੋਨੇ। ਦੂਜੀ ਝੋਲੀ ਦੀ ਆ, ਉਹ ਪਹਿਲੀ ਦੀ ਆ।
ਉਹ ਪਹਿਲੀ, ਇਹ ਦੂਜੀ ਦੀ, ਉਹ ਪਹਿਲੀ ਦੀ ਆ, ਦੂਜੀ ਦੀ, ਹਾਂ।
ਠੀਕ ਆ।
ਕਰੋ ਪੰਜਿਆਂ ਦਾ ਸ਼ੌਂਕ।
ਇਹ ਵੀ ਬਾਈ ਦੇਣੇ ਆ ਵੀਰ ਨੇ, ਜੇ ਕਿਸੇ ਨੂੰ ਪਸੰਦ ਆਉਂਦੇ ਹੋਏ ਤਾਂ ਇਹ ਵੀ ਦੇਖ ਲਿਓ। ਠੀਕ ਆ ਜੀ। ਕੋਲਾਂ ਜਿਹੀਆਂ ਹੀ ਆ ਸਾਲੀਆਂ ਇਹ, ਚਿੱਟੀਆਂ ਦਾ ਇਹ ਵੀ ਬੱਚਾ ਪੱਠਾ ਜਿਹਾ ਇਹ।
ਹੂੰ
ਜੇ ਕੋਈ ਹੋਇਆ ਬਾਈ ਸ਼ੌਂਕੀ ਤਾਂ ਇਹ ਵੀ ਦੇਣੇ ਆ।
ਹੂੰ
ਬਾਕੀ ਹੁਣ ਤੁਹਾਨੂੰ ਬਾਈ ਇਹ ਬਾਈ ਸਾਰੇ ਜਿਹੜੇ kabutar ਹੈਗੇ ਆ ਇੱਥੇ ਖੜੀ ਬਾਈ, ਇਹ ਦੇਣੇ ਵਾਲੇ ਹੀ ਆ। ਠੀਕ ਆ ਜੀ। ਬਾਕੀ ਜਿਹੜੇ ਵੀਰ ਨੇ ਬਾਈ ਲੈਣੇ ਹੋਏ ਤਾਂ ਜ਼ਰੂਰ ਆਪਣੇ ਨਾਲ ਕੰਟੈਕਟ ਕਰ ਲਿਓ। ਠੀਕ ਆ ਜੀ। ਆਪਾਂ ਤੁਹਾਨੂੰ ਫਿਰ ਦੱਸ ਦਾਂਗੇ ਫੋਨ 'ਤੇ ਕੀ ਹੈ ਇਹਨਾਂ ਦਾ, ਜਾਇਜ਼ ਆ ਬਾਈ ਰੇਟ ਇਹਨਾਂ ਦਾ।
ਕਿਉਂਕਿ ਬਾਈ ਆਪਾਂ ਦਾ ਹੈਗਾ ਕੰਮ ਤਾਂ ਜਿੱਦਾਂ ਕਿ ਹਨਾ, ਯਾਰਾਂ ਦੋਸਤਾਂ ਕੋਲ ਜਾ ਕੇ ਜੇਕਰ ਕਿ ਫੋਨ ਆਉਂਦਾ ਆਪਾਂ ਨੂੰ ਹਨਾ ਵੀਰ, ਆਪਾਂ ਤਾਂ ਰੱਖਿਆ ਵੀ ਆਪਾਂ ਤਾਂ ਜਿਹੜੇ ਘਰ ਆਪਣੇ ਵਾਲੇ ਆ, ਆਪਾਂ ਉਡਾਉਣ ਨੂੰ ਰੱਖੇ ਹੋਏ ਆ। ਤੇ ਆਪਣੇ ਆਪਣੇ ਭਰਾਵਾਂ ਦੇ ਜਿੱਦਾਂ ਕਿ ਅਨੇਕ ਮਜਬੂਰੀਆਂ ਦੇਖੋ, ਅਨੇਕਾਂ ਤਰ੍ਹਾਂ ਦੀਆਂ ਹਰੇਕ ਬੰਦੇ ਦੀਆਂ ਆਪਣੀਆਂ ਆਪਣੀਆਂ ਹਨਾ ਵੀਰੇ। ਤੇ ਬਾਈ ਕਾਰਨਾਂ ਕਰਕੇ kabutar ਦੇ ਹੁੰਦੇ ਆ। ਤੇ ਇਹ ਨਹੀਂ ਹੈਗਾ ਜ਼ਰੂਰੀ ਉਹ ਵੀ ਹਾਂ ਕਿ ਚੰਗੇ ਨਹੀਂ ਦਿੰਦਾ ਕੋਈ, ਕਿਉਂਕਿ ਬਾਈ ਮਜਬੂਰੀ ਇਹੋ ਜਿਹੀ ਚੀਜ਼ ਹੁੰਦੀ, ਕਈ ਵਾਰ ਬੰਦੇ ਨੂੰ ਚੰਗੇ kabutar ਵੀ ਦੇਣੇ ਪੈ ਜਾਂਦੇ ਆ, ਠੀਕ ਆ।
ਸਹੀ ਗੱਲ ਆ। ਬਾਕੀ ਬਾਈ ਵੀਰ ਦਾ ਆਪਾਂ ਨੂੰ ਫੋਨ ਆਇਆ ਤਾਂ ਕਹਿੰਦਾ ਮੈਂ ਥੋੜ੍ਹੇ kabutar ਆਪਣੇ ਸੇਲ ਕਰਨੇ ਆ।
ਤੇ ਹਾਂ, ਫੋਨ ਆਇਆ। ਹਾਂ।
ਠੀਕ ਆ ਜੀ, ਵੀ ਤਾਂ ਕਰਕੇ ਆਪਾਂ ਉਰੇ ਪਹੁੰਚੇ ਵੀਰ ਕੋਲ।
ਹੂੰ
ਬਾਕੀ ਜੇ ਕਿਸੇ ਭਰਾ ਨੂੰ ਚੰਗੇ ਲੱਗੇ ਬਾਈ ਤਾਂ ਫੋਨ ਕਰ ਲਿਓ, ਆਪਾਂ ਨੰਬਰ ਦੇ ਦੂੰਗੇ ਆਪਣਾ, ਹੈ ਨਾ, ਆਪਾਂ ਨੂੰ ਫੋਨ ਕਰ ਲਿਓ ਤਾਂ ਆਪਾਂ ਤੁਹਾਨੂੰ ਇਹ kabutar ਦੱਸ ਦਾਂਗੇ, ਹੈ ਨਾ, ਕੀ ਰੇਟ ਦੇਣਾ ਕੀ ਦੇਣਾ।
ਹੂੰ ਸਹੀ ਗੱਲ ਆ। ਕਿਉਂਕਿ ਬਾਈ ਹਰ ਇੱਕ ਬੰਦੇ ਨੂੰ ਹਰ ਇੱਕ kabutar ਪਸੰਦ ਆ, ਹਰੇਕ ਨੂੰ ਹਰੇਕ ਬੰਦੇ ਦੀ ਡਿਮਾਂਡ ਅਲੱਗ-ਅਲੱਗ ਆ।
ਹਾਂਜੀ ਹਾਂ, ਬੰਦਾ ਬਾਈ, ਹਾਂ ਬਾਈ ਕਹਿੰਦਾ ਵੀਡੀਓ ਸਾਹਮਣੇ ਬਾਈ ਆ ਨਹੀਂ ਰਿਹਾ, ਤਾਂ ਕਰਕੇ ਚਲੋ ਕੋਈ ਬਹੁਤ ਦਿੱਕਤਾਂ ਹੁੰਦੀਆਂ ਜਾਂ ਕਿੱਦਾਂ ਵੀ ਹੈ।
ਹਾਂ।
ਮੈਂ ਕਿਹਾ ਚਲੋ ਕੋਈ ਚੱਕਰ ਨਹੀਂ ਬਾਈ। ਬਾਕੀ ਜੇ ਕਿਸੇ ਨੇ ਲੈਣੇ ਹੋਏ ਤਾਂ ਬਾਈ ਜ਼ਰੂਰ ਆਪਾਂ ਨੂੰ ਕੰਟੈਕਟ ਕਰ ਲਿਓ। ਲਓ ਬਾਈ, ਹੁਣ ਜਿਹੜੇ ਤੁਹਾਨੂੰ ਬਚੇ ਆਪਾਂ ਪੱਠੇ ਬਾਈ, ਹੁਣ ਦੇ ਪੱਠੇ ਆ, ਇਹ ਵੀ ਬਾਈ ਕਹਿੰਦਾ ਵਿੱਚ ਆਪਾਂ ਦੇ ਦਾਂਗੇ। ਠੀਕ ਆ ਜੀ। ਉਹਨਾਂ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਪੱਠਿਆਂ ਦਾ, ਜਿਹੜੇ ਹੁਣ ਦੇ ਪੱਠੇ ਆ ਇਹ ਵੀ ਵਿੱਚ ਦੇ ਦੇਣੇ ਆ। ਪਰ ਬਾਈ ਇਹਨਾਂ ਦਾ ਰੇਟ ਤੁਹਾਨੂੰ ਬਾਅਦ 'ਚ ਦੱਸ ਦਾਂਗੇ ਆਪਾਂ, ਬਾਈ ਨੇ ਇਹਨਾਂ ਦਾ ਰੇਟ ਕੀ ਰੱਖਿਆ ਬਾਈ। ਕਿਉਂਕਿ ਦੇਖੋ ਬਾਈ ਬੱਚੇ ਕਢਾਉਣੇ ਵੀ ਔਖੇ ਆ, ਪਾਲਣੇ ਵੀ ਔਖੇ ਆ, ਬੰਦੇ ਦੀ ਮਿਹਨਤ ਵੀ ਲੱਗਦੀ ਆ, ਹਰੇਕ ਚੀਜ਼ ਨੂੰ ਮਿਹਨਤ ਲੱਗਦੀ ਆ। ਠੀਕ ਹੈ ਜੀ। ਤਾਂ ਕਰਕੇ ਹੁਣ ਤੁਹਾਨੂੰ ਆਪਾਂ ਬੱਚਿਆਂ ਦਾ ਸ਼ੌਂਕ ਕਰਾਉਣ ਲੱਗੇ ਆ, ਤਾਂ ਦੇਖ ਲਿਓ ਜਿਹੜੇ ਨੂੰ ਬੰਦੇ ਨੂੰ ਜਿਹਨੂੰ ਵੀ ਜਿਹੜੀ ਚੀਜ਼ ਪਸੰਦ ਆਈ ਤਾਂ ਆਪਾਂ ਫੋਨ ਕਰ ਲਿਓ, ਆਪਾਂ ਨੰਬਰ ਦੇ ਦੇਣਾ ਤੁਹਾਨੂੰ, ਰੇਟ ਦੱਸ ਦੇਣਾ, ਆਪਣਾ ਸ਼ੌਂਕ ਕਰਕੇ ਜਿਹਨੂੰ ਪਸੰਦ ਆ ਗਈ ਚੀਜ਼ ਆਣਾ ਲੈ ਕੇ ਜਾ ਸਕਦੇ। ਹੁਣ ਇਹ ਨਵੇਂ ਪੱਠੇ ਆ ਬਾਈ ਸਾਰੇ ਜਿਹੜੇ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆਪਾਂ। ਆਹ ਕਰਾਇਓ ਬਾਈ ਸ਼ੌਂਕ, ਆਹ ਦੇਖ।
ਹੂੰ ਤੇ ਬਾਈ ਨੇ ਆਪਣੀ ਸਾਨੂੰ ਦਿਲ ਦੀ ਗੱਲ ਜਿਹੜੀ ਤੀ ਦੱਸਤੀ, ਬਾਈ ਵੀ ਅੰਦਰ ਸਾਡੇ ਸਾਹਮਣੇ ਹੀ ਖੜਾ।
ਹਾਂ ਚਲੋ ਬਹੁਤ ਚੀਜ਼ਾਂ ਹੁੰਦੀਆਂ ਬਾਈ, ਆਪਾਂ ਨਹੀਂ ਵੀ ਦੱਸ ਸਕਦੇ ਹੁਣ, ਹਰੇਕ ਬੰਦੇ ਦੀ ਆਪਣੀ ਆਪਣੀ ਦਿੱਕਤ ਹੁੰਦੀ ਆ।
ਤੇ ਆ ਇਹ ਬਾਈ ਨੇ ਢਾਂਗੀਆਂ ਪਰ ਲਾ ਲਏ, ਇਹ ਢਾਂਗੀਆਂ ਬੜਾ ਲਾ ਕੇ ਆਹ ਰੰਗ ਤਾਂ ਲਾਇਆ ਵਾ ਕਿਉਂਕਿ ਢਾਂਗੀਆਂ 'ਤੇ ਬੱਚਾ ਲਾਉਣਾ ਹੁੰਦਾ।
ਇਹ ਛਤਰੀ ਲੱਗੇ ਹੋਏ ਆ ਬਾਈ। ਹਾਂ ਇਹ ਲੱਗੇ ਹੋਏ ਆ ਛਤਰੀਆਂ ਪਰ।
ਹਾਂ, ਇਹ ਲਾਲ ਚੀਨਾ ਬੱਚਾ ਚਿੱਟੀਆਂ ਦਾ ਬਾਈ, ਦੇਖ ਸਕਦੇ ਹੋ, ਨੋਕ ਭੂਰੀ ਆ,
ਹਲੋ। ਠੀਕ ਆ।
ਠੀਕ ਆ।
ਆਹ ਦੇਖੋ ਬੱਚੇ ਲੱਗੇ ਵੇ ਬਾਈ ਛਤਰੀ ਤੇ ਇਹ ਸਾਰੇ।
ਆਹ ਢਾਂਗੀਆਂ
ਇਹ ਵੀ ਬਾਈ ਨੇ ਦੇ ਦੇਣੇ, ਕਰ ਦੇਣੇ ਸੇਲ।
ਇਹ ਬਾਈ ਇੱਧਰ ਲਾਲ ਚੀਨਾ, ਕਿਉਂਕਿ ਬਾਈ ਇਹ ਸੀਜ਼ਨ ਦੇ ਵਿੱਚ ਕਈਆਂ ਕੋਲ ਬੱਚੇ ਵੀ ਬਾਈ ਨਹੀਂ ਬਣੇ ਵੇ ਨਾ, ਤਾਂ ਤੁਸੀਂ ਇਹ ਬੱਚੇ ਪਲੇ ਪਲਾਏ ਤੁਸੀਂ ਲਿਜਾ ਸਕਦੇ ਆ।
ਹਾਂ, ਲਿਜਾ ਸਕਦੇ। ਲਾਲ ਚੀਨਾ ਚਿੱਟੀਆਂ ਦਾ ਇਹ ਵੀ।
ਇਹ ਬਾਈ ਕਿਉਂਕਿ ਬਾਈ ਨੇ ਪੱਕੇ ਢਾਂਗੀਆਂ 'ਤੇ ਲਾਏ ਹੋਏ ਆ ਤੇ ਅੜਾ ਲਏ, ਇੱਕ ਢਾਂਗੀਆਂ 'ਤੇ ਲਾਉਣੇ ਹੁੰਦੇ ਪਹਿਲਾਂ।
ਚੰਗੀ ਤਰ੍ਹਾਂ ਦਿਖਾ ਬਾਈ, ਫਟਾਫਟ ਚੰਗੀ ਤਰ੍ਹਾਂ।
ਇਹ ਜ਼ੀਰੋ ਕਲੀ ਦੇ ਬੱਚੇ ਆ ਵੀਰੇ, ਢਾਂਗੀਆਂ 'ਤੇ ਲੱਗੇ ਲਗਾਏ, ਕਿਉਂਕਿ ਬਾਈ ਕੋਈ ਵੀ ਵੀਰ ਨੇ ਲੈਣੇ ਹੋਵੇ ਨਾ ਤਾਂ ਸਾਡੇ ਇਹ ਨੰਬਰ 'ਪਰ ਸੰਪਰਕ ਕਰ ਸਕਦਾ, ਠੀਕ ਆ। ਤੇ ਪ੍ਰਾਈਜ਼ ਇਹਨਾਂ ਦਾ ਬਾਈ ਬਾਈ ਨੇ ਅਲੱਗ ਰੱਖਿਆ ਹੋਇਆ, ਇਹ ਜਿਹੜੇ ਪਹਿਲਾਂ ਦਿਖਾਏ ਉਹਨਾਂ ਦਾ।
ਇਹ ਲੱਗੇ ਵੇ ਬਾਈ ਸਾਰੇ, ਇਹ ਬੱਚੇ ਲੱਗੇ ਵੇ ਆ ਸਾਰੇ।
ਹਾਂ
ਲਓ ਜੀ, ਆ ਵੀ ਕਰੋ ਖੱਟੀਆਂ ਦਾ ਬੱਚਾ ਇਹ। ਸਾਫ਼ ਨਹੀਂ ਹੈਗੇ।
ਕਾ ਬੱਚਾ ਲੈ, ਅੱਖਾਂ ਦੇਖ ਲਈਆਂ ਇਹਦਾ ਵੀ ਬਾਈ, ਟੂਸਾ ਆਹ ਲਾਲ।
ਠੀਕ ਹੈ ਜੀ, ਜਿਹੜੇ ਵੀਰ ਨੂੰ ਬਾਈ ਪਸੰਦ ਆਈ ਜਿਹੜੀ ਚੀਜ਼ ਤਾਂ ਫੋਨ ਕਰ ਸਕਦਾ।
ਆਹ ਦੇਖੋ ਬਾਈ ਢਾਂਗੀ ਦੇ, ਹੋ ਗਿਆ।
ਇੱਧਰ ਕਰਦੇ।
ਢਾਂਗੀਆਂ ਦੇ ਥੱਲੇ ਨਹੀਂ ਬਹਿੰਦੇ ਹੈਗੇ, ਢਾਂਗੀਆਂ ਦੇ ਪੱਕੇ ਆ।
ਇਹ ਛਤਰੀਆਂ ਦੇ ਬਾਈ ਪੱਕੇ ਆ ਬੱਚੇ, ਇਹ ਲੱਗੇ ਵੇ ਸਾਰੇ।
ਆਹ ਲਓ ਬਾਈ ਇੱਧਰ ਵੀ ਆ ਗਿਆ
ਨਾ ਕਾਲਾ ਚੀਨਾ ਆ ਗਿਆ ਜੀ, ਸ਼ਾਹ ਅੱਖਾਂ,
ਕਾਲਾ ਚੀਨਾ ਸ਼ਾਖਾ ਬਾਈ।
ਕਾਲੀ ਉਹ ਨੋਕ ਹੈ ਇਹਦੀ। ਠੀਕ ਹੈ ਜੀ,
ਕਿਉਂਕਿ ਅੱਖਾਂ ਬਾਈ ਇਹ ਰੰਗ ਵਿੱਚ, ਚਲੋ ਦੇਖਣ ਨੂੰ ਤਾਂ kabutar ਬਹੁਤ ਮੈਨੂੰ ਵਧੀਆ ਲੱਗਿਆ। ਹਾਂ ਆ ਪੱਲਿਆਂ ਦੇ ਵਿੱਚ ਛਿੰਬ ਆ ਇਹਦੇ ਬੱਚੇ। ਇੱਕ ਹੋਰ ਆ ਬਾਈ, ਆਮ ਜੇਕਣ ਬੱਚੇ ਆ ਇਹ ਥੱਲੇ ਤੇ ਵੀ ਤੁਸੀਂ ਦੇਖ ਸਕਦੇ ਆ, ਕੋਈ ਸਿੱਪ ਸੁੱਪ ਨਹੀਂ ਹੈਗੀ, ਗੋਲ ਪਏ ਥੱਲੇ ਤੇ।
ਲਾਲ ਰੰਗ ਲੱਗਿਆ ਵਾ ਕੱਛ 'ਚ ਇਹਦੇ।
ਲਓ ਜਿੱਦਾਂ ਕਿ ਕਹਿੰਦੇ ਖੁਰਾਕ ਪਾਉਣੀ ਬੱਚਿਆਂ ਨੂੰ, ਇਹ ਕਰਨਾ। ਲੈ ਥੱਲੇ ਤੇ ਬਾਈ ਸੀਨਾ ਦੇਖ ਸਕਦੇ ਤੁਸੀਂ, ਹੱਡੀ ਨਹੀਂ ਦਿਖਦੀ ਬਿਲਕੁਲ, ਗੋਲ ਆ।
ਸਹੀ ਗੱਲ ਆ, ਪਲੇ ਵੇ ਆ ਬੱਚੇ ਐਨ।
ਆ ਪੰਜੇ ਦੇਖ ਲਓ ਇਹਦੇ।
ਇਹ ਬਾਈ ਹੁਣ ਦੇ ਪੱਠੇ ਆ, ਇਹ ਸਾਰੇ ਛੱਡਣੇ ਵਾਲੇ ਆ। ਇਹ ਜਿਹੜਾ ਵੀਰ ਨੂੰ ਜਿਹੜੇ ਪਸੰਦ ਆਏ ਤਾਂ ਆਪਣਾ ਬਾਈ ਲੈ ਕੇ ਜਾ ਸਕਦੇ ਬਾਈ ਕੋਲ। ਤੇ ਲਾਲ ਚੀਨਾ ਆ ਗਿਆ ਜੀ, ਇਹ ਵੀ ਸ਼ਾਹ ਅੱਖਾਂ, ਕਾਲੀਆਂ ਅੱਖਾਂ ਦਾ, ਕਾਲੀ ਨੋਕ। ਠੀਕ ਹੈ ਜੀ, ਇਹਦੇ ਕੱਛ 'ਚ ਲੱਗਿਆ ਵਾ ਬਈ ਹਰਾ ਰੰਗ।
ਇਹ ਕਿਉਂਕਿ ਛਤਰੀ ਪਰ ਲਾਉਣ ਖਾਤਰ ਫਿਰ ਰੰਗ ਅੜਾ ਕੇ ਇੱਕ ਵਾਰ ਦੇਖਣਾ ਹੀ ਪੈਂਦਾ।
ਸਹੀ ਆ, ਟਾਂਗੀਆਂ ਪਰ ਲੱਗੇ ਆ ਬਾਈ ਇਹ। ਠੀਕ ਹੈ ਜੀ, ਜਿਹੜੇ ਵੀਰ ਨੂੰ ਪਸੰਦ ਆਏ ਤਾਂ ਬਾਈ ਫੋਨ ਕਰ ਲਿਓ ਜ਼ਰੂਰ।
ਪੂੰਛ ਦੀ ਬਾਈ ਬੱਤੀ ਬਣਾ ਕੇ ਰੱਖਦਾ ਲੈ।
ਛੱਡ ਦੋ।
ਆ ਜ਼ੀਰੋ ਕਲੀ ਦਾ ਵੀਰੇ
ਆਹ ਛਤਰੀ ਪਰ ਲੱਗੇ ਵੇ ਆ,
ਤੀਜੇ ਦਿਨ ਫੁੱਲ ਫੁੱਲ ਕਰਿਆ, ਬਹੁਤ ਉੜਦਾ ਕੱਤਾ। ਆ ਜ਼ੀਰੋ ਕਲੀ ਵਧੀਆ ਤੇ ਇਹਦੇ ਰੰਗ ਆ ਲਾਏ ਵੇ ਆ,
ਕਾਲਾ ਚੀਨਾ। ਇਹ ਬਾਈ ਨੇ ਬਾਈ ਡਾਏ ਵੇ ਵੀ ਆ।
ਇਹ ਉਡਾ ਲਏ ਉਹਨੇ। ਇਹ
ਹਾਂ, ਤੁਹਾਨੂੰ ਦੱਸ ਵੀ ਦਊਂਗਾ ਰਿਜ਼ਲਟ ਕਿੱਦਾਂ ਹੈ, ਵਧੀਆ ਰਿਜ਼ਲਟ ਆ ਕਹਿੰਦਾ। ਟਾਂਗੀਆਂ ਪਰ ਲੱਗੇ ਵੇ ਬੱਚੇ। ਠੀਕ ਹੈ ਜੀ, ਬਹੁਤ ਵੀਰ ਹੁੰਦੇ ਬਾਈ ਜਿਨ੍ਹਾਂ ਨੂੰ ਸ਼ੌਂਕ ਹੁੰਦਾ, ਚਲੋ ਕਈ ਵਾਰ ਕਾਰਨ ਬੱਚੇ ਨਹੀਂ ਬਣਦੇ ਹੈਗੇ।
ਬਾਈ ਚੀਨਿਆਂ ਦੇ ਆ ਜਾਓ, ਚੀਨਿਆਂ ਦੇ ਫੈਨ ਆ ਜਿਹੜੇ ਹਨਾ, ਕਿਉਂਕਿ ਬਾਈ ਹਰ ਇੱਕ ਬੰਦੇ ਨੂੰ ਹਰ ਇੱਕ ਤਰ੍ਹਾਂ ਦੇ ਪਸੰਦ ਆ। ਇਹ ਬਾਈ ਜਿਹੜੇ ਚੀਨਿਆਂ ਦੇ ਫੈਨ ਆ ਤੁਸੀਂ ਦੇਖ ਸਕਦੇ ਆ, ਜਾਣੇ ਵਾਲੇ ਨਹੀਂ ਹੈਗੇ ਬਾਈ ਜਮਾਂ ਹੀ ਬਾਹਰ।
ਹਾਂ, ਚਿੱਟੀਆਂ ਅੱਖਾਂ ਦਾ ਬਾਈ ਬੱਚਾ। ਠੀਕ,
ਆ ਲਓ ਢਾਂਗੀ ਦਾ ਵੀ ਪੱਕਾ ਲੱਗਿਆ ਲਗਾਇਆ।
ਲਓ ਜੀ, ਨੀਲਾ ਆ ਗਿਆ, ਚਿੱਟੀਆਂ ਦਾ ਨੀਲਾ।
ਲੋ ਜੀ, ਨੀਲਿਆਂ ਵਾਲੇ ਫੈਨ ਆ ਜਾਓ, ਚਿੱਟੀਆਂ ਵਾਲੇ ਬਾਈ। ਅੱਖ ਦੇਖ ਸਕਦੇ ਤੁਸੀਂ ਚੰਗੀ ਤਰ੍ਹਾਂ।
ਪਿੱਛੇ ਨੂੰ ਰੱਖ ਬਈ,
ਇਹ ਜ਼ੀਰੋ ਕਲੀ ਦੇ ਦਸ ਦੋ ਰੰਗ ਲੱਗਿਆ ਹੁਣ ਵੀ।
ਜ਼ੀਰੋ ਕਲੀ ਦੇ ਵੀ ਬਾਈ ਇੱਕ ਪਰ ਨਹੀਂ ਝਾੜਿਆ ਹਜੇ। ਜ਼ੀਰੋ ਕਲੀ ਦੇ ਰੰਗ ਕਢਾਈਆਂ ਕਰਾਈਆਂ ਬਸ ਇਹ।
ਸਿੱਧੇ ਕਰਕੇ ਰੱਖੇ ਆ ਜੀ।
ਸਾਰੇ ਲੱਗੇ ਵੇ ਬਾਈ ਇਹ।
ਲਿਆ ਜੀ,
ਪਾਣੀ ਵੀ ਜੱਟ
ਰੱਤਿਆਂ ਵਾਲੇ ਆ ਜਾਓ ਬਾਈ। ਆਹ ਰੱਤਾ ਹੈ ਜੀ, ਫੁੱਲ ਅੜਾਵਾ kabutar ਆ ਜਿਹੜੇ ਰੱਤਿਆਂ ਦੇ ਫੈਨ ਆ। ਚਿੱਟੀਆਂ ਦਾ ਰੱਤਾ ਬੱਚਾ ਏ, ਭੂਰੀ ਉਹ ਨੋਕ ਆ ਇਹਦੀ
ਚਿੱਟੀ ਪੂੰਛ ਹੈ ਇਹਦੀ।
ਪੂੰਛ ਆ। ਤੁਸੀਂ ਕੁਆਲਿਟੀ ਦੇਖ ਲਓ ਪਰਾਂ ਦੀ।
ਪੰਜਵੀਂ ਕਲੀ 'ਚ ਇਹ, ਪੰਜਵੀਂ ਕਲੀ 'ਚ ਆ, ਪੰਜਵੀਂ ਕਲੀ ਆਉਂਦੀ ਆ ਬਾਈ ਇਹਦੀ।
ਹੈਂ ਹਾਂ। ਓਏ ਹਟ ਜਾ, ਕਿਤੇ ਘਰਾਂ ਜਾ ਕੇ ਉੱਡੂ ਹੁਣ।
ਛੱਡ ਦੇ। ਇਹ ਲੱਗੇ ਵੇ ਬਾਈ ਸਾਰੇ ਬੱਚੇ।
ਆ ਵੀਰੇ, ਉਹ ਇਹਨੂੰ ਕੱਢ ਦੇ ਆਹ ਨਾ ਕੱਪੜਾ ਇਹਨੂੰ ਬਾਅਦ ਚ।
ਠੀਕ ਹੈ ਆ ਬਾਈ।
ਲਓ ਜੀ।
ਖੱਟੀਆਂ ਦਾ ਕਿੰਨੀਆਂ ਸੋਹਣੀਆਂ ਪਿਆਰੀਆਂ ਹਰੀਆਂ ਖੱਟੀਆਂ ਅੱਖਾਂ ਦੇਖੋ, ਹਰੀ ਝਲਕ ਵੱਜਦੀ ਅੱਖਾਂ 'ਚ।
ਇਹ ਬੱਚੇ ਹੀ ਆ ਬਾਈ ਸਾਰੇ ਇਹ।
ਜ਼ੀਰੋ ਕਲੀ ਦੇ ਬੱਚੇ ਆ, ਇਹਦੀ ਟੋਰੀਓ ਕਰੀ ਜਿਹੜੀ।
ਜੇ ਕਿਸੇ ਵੀਰ ਭਾਈ ਕੋਈ ਲੈਣੇ ਵਾਲਾ ਹੈਗਾ ਏ, ਠੀਕ ਹੈ ਜੀ। ਕੱਛ 'ਚ ਲਾਲ ਰੰਗ ਲੱਗਿਆ ਹੋਇਆ ਇਹਦੇ,
ਇਹਨੂੰ ਛਤਰੀ ਦੇ ਕੋਲੇ ਕਰਕੇ ਕੱਢ ਦੇ।
ਝਾੜੇ ਪਿਆ ਵਾ ਨਾ ਚਿੱਟੀਆਂ ਦਾ ਇਹ ਬੱਚਾ, ਝਾੜੇ ਪਿਆ ਵਾ ਬਾਈ ਇਹ।
ਬਾਈ ਤੁਸੀਂ ਆਹ ਕੁਆਲਿਟੀ ਦੇਖੀ ਹੋਊਗੀ
ਅੱਖ ਦੇਖ ਯਾਰ ਇਹਦੀ ਹਨਾ, ਪਾਣੀ ਰੰਗੀ ਜੀ ਅੱਖ ਆ,
ਤੇ ਬਾਈ ਕੁਛ ਅਲੱਗ ਚੀਜ਼ ਆ, ਦੇਖ ਲਓ। ਜੇ ਕੋਈ ਕਬੂਤਰਬਾਜ਼ ਨੂੰ ਪਤਾ ਹੈ ਤਾਂ ਦੇਖ ਸਕਦਾ।
ਪਾਣੀ ਜਿਹੀ ਵਾਲੀ ਅੱਖ ਆ ਨਾ, ਬਾਹਰ ਨੂੰ ਅੱਖਾਂ ਕਿੰਨੀਆਂ ਬਾਹਰ ਆ ਨਾ।
ਅੱਖਾਂ, ਮੱਥਾ ਤੇ ਅੱਖਾਂ kabutar ਦੀਆਂ ਚੈੱਕ ਕਰਿਓ ਚੰਗੀ ਤਰ੍ਹਾਂ, ਬਾਹਰ ਅੱਖ ਬਹੁਤ ਆ।
ਅੱਖ ਬਾਹਰ ਆ, ਬਾਹਰ ਪਾਣੀ ਰੰਗੀ ਜੀ ਅੱਖ ਆ ਬਾਹਰ।
ਹਾਂ,
ਛੱਡ ਦੇ ਬਾਈ, ਛੱਡ ਦੇ, ਝਾੜੇ ਪਿਆ ਵਾ ਬੱਚਾ ਇਹ।
ਇਹਦੇ ਝਾੜੇ ਪਿਆ ਪਿਆ।
ਇਹ ਝਾੜੇ ਪਿਆ ਵਾ ਬਾਈ
ਇਹਨੂੰ ਵੀ ਕੋਲੇ ਕਰਕੇ ਬਣਦਾ ਬੱਚਾ ਚੱਕਰ ਇਹਨੂੰ ਕੋਲੇ ਹੀ ਕਰਕੇ ਕੱਢ ਦੇ।
ਇਹ। ਬਾਈ ਜਿਹਨੇ ਲੈਣੇ ਹੋਏ ਵੀਰ ਨੇ ਆਪਣਾ ਕੰਟੈਕਟ ਕਰ ਲਿਓ ਆਪਣੇ ਨਾਲ।
ਹੈਲੋ,
ਲਓ ਜੀ, ਆ ਲਾਸਟ ਬੱਚਾ ਬਾਈ, ਇਹ ਵੀ ਚਿੱਟੀਆਂ ਦਾ ਜੀ। ਠੀਕ ਹੈ ਜੀ। ਇਹ ਨੀਲਿਆਂ 'ਚ ਹੀ ਬਣੇ ਵੇ ਬਾਈ ਇਹ।
ਹਾਂਜੀ ਹਾਂਜੀ,
ਇਹ ਹਾਂ
ਚਿੱਟੀਆਂ ਦੇ ਨੀਲੇ ਜਿਹੜੇ ਪਹਿਲਾਂ ਉਹਨਾਂ ਦੀ।
ਇਹਦੇ ਮਾਂ ਪਿਓ ਵੀ ਦਿਖਾ ਦਿੰਦੇ ਆ ਤੁਸੀਂ।
ਨੀਲੇ 'ਚ ਬਣੇ ਵੇ ਬਾਈ ਇਹ। ਤੁਹਾਨੂੰ ਮਾਂ ਪਿਓ ਵੀ ਦਿਖਾ ਦਿੰਨੇ ਇਹਨਾਂ ਦਾ, ਜਿਹੜੇ ਨੀਲਿਆਂ 'ਚੋਂ ਬਣੇ ਵੇ ਆ। ਤੁਹਾਨੂੰ ਸ਼ੌਂਕ ਵੀ ਕਰਾਇਆ, ਪਹਿਲਾਂ ਵੀ ਦਿਖਾਇਆ ਆ, ਹੁਣ ਵੀ ਆ ਬਾਈ। ਇਹ ਪਹਿਲਾਂ ਧੁੰਦੇ ਜਿਹੇ ਹੁੰਦੇ ਆ, ਕਾਲੇ ਕਾਲੇ ਜਿਹੇ, ਬਾਅਦ 'ਚ ਇਹ ਨੀਲੇ ਬਣ ਜਾਂਦੇ ਆ। ਆਹ ਬੈਠਾ ਜਿੱਦਾਂ ਬੱਚਾ ਇਹਦਾ ਬਾਈ ਨੀਲਾ ਉਹ। ਇਹ ਸਾਰੇ ਮਤਲਬ ਲੱਗੇ ਵੇ ਆ ਇਹ ਬੱਚੇ। ਠੀਕ ਹੈ ਜੀ।
ਆ ਲਓ ਵੀਰੇ,
ਆਹ ਦਿਖਾ ਦੇ, ਆਹ ਦਿਖਾਈ ਬਾਈ।
ਇਹ ਬੱਚਾ ਲਾਇਆ ਨਹੀਂ ਗਾ ਜੀ ਆਪਾਂ ਨੇ।
ਅੱਛਾ, ਬੈਠੇ ਨਾ, ਹਾਂ ਜਾਊਂਗਾ ਉੱਪਰ ਦੇਖਦਾ ਉਹਦੇ।
ਅੱਛਾ, ਇਹ ਗਿਝਿਆ ਵਾ ਨਹੀਂ। ਠੀਕ ਆ, ਠੀਕ ਆ।
ਇਹ ਚੱਲਿਆ ਉਹਦੇ ਉਧਰ ਉੱਪਰ ਜਾਣ ਲੱਗਿਆ ਉਹਦੇ ਛਤਰੀ ਦੇ ਹੁਣ।
ਬੱਚਾ ਬਿਠਾਇਆ ਨਹੀਂ।
ਇਹ ਮਾਂ ਏ ਬਾਪ ਆਹ।
ਹਾਂ ਜੀ, ਇਹ ਮਾਂ ਪਿਓ ਆ, kabutar ਕਬੂਤਰੀਆਂ ਜੋੜਾ ਇਹ ਉਹਨਾਂ ਦਾ, ਇਹ ਮਾਂ ਪਿਓ ਆ।
ਆਹ ਲਓ ਜੀ ਬਾਈ, ਇਹ ਜੋੜਾ ਆਹ। ਠੀਕ ਹੈ ਜੀ, ਚਿੱਟੀਆਂ ਦਾ ਹੀ ਹੈ ਬਾਈ ਇਹ ਵੀ। ਇਹ ਮਾਂ ਪਿਓ ਬਾਈ, ਜਿਹੜੇ ਨੀਲੇ ਬੱਚੇ ਦਿਖਾਏ ਆ ਨਾ ਤੁਹਾਨੂੰ ਆਪਾਂ ਨੇ, ਇਹ ਉਹਨਾਂ ਦੇ ਮਾਂ ਬਾਪ ਆ ਜੀ ਇਹ। ਬਾਈ ਦਿਖਾਈ ਪੱਲੇ, ਦਿਖਾਈ ਇਹਦੇ ਖੋਲ ਕੇ।
ਕੱਟ ਕਰਿਆ।
ਇਹ ਕੱਟ ਕਰੇ ਬੱਚਾ, ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਜੋੜੇ ਆ ਬਾਈ ਇਹ। ਇਹ ਮਾਂ ਬਾਪ ਆ ਜਾਣੀ ਕਿ ਚਿੱਟੀਆਂ ਦੇ। ਠੀਕ ਆ ਜੀ।
ਅੱਖ ਬਹੁਤ ਸਾਫ਼ ਆ ਜੀ, ਚਿੱਟੀ ਆ।
ਚਿੱਟੀਆਂ ਦਾ ਬਾਈ ਜੋੜਾ ਇਹ ਮਾਂ ਬਾਪ ਦਾ। ਠੀਕ ਆ।
ਇਹ ਦੋਨੋਂ ਆ।
ਇਹ ਜੋੜਾ ਬਾਈ ਇਹ। ਇੱਥੇ ਨੂੰ ਖੜ ਜਾ ਬਾਈ ਮਾੜਾ ਜਿਹਾ, ਮੈਂ ਫੋਟੋ ਹੀ ਲੈ ਲਵਾਂ ਨਾਲੇ ਇੱਕ। ਹਾਂ ਬਸ ਕੋਈ ਨਹੀਂ, ਬਸ ਠੀਕ ਆ ਬਾਈ, ਦੇਖ ਲਿਓ ਬਾਕੀ ਐਨ। ਹੁਣ ਤੁਸੀਂ ਆ ਦਿਖਾ ਦੇਣਾ ਮੈਂ ਤੁਹਾਨੂੰ ਚੰਗੀ ਤਰ੍ਹਾਂ। ਜਿਹੜੇ ਵੀਰ ਨੂੰ ਬਾਈ ਪਸੰਦ ਆਉਂਦੇ ਹੋਏ ਹਨਾ, ਉਹ ਵੀਰ ਤਾਂ ਜ਼ਰੂਰ ਫੋਨ ਕਰ ਲਿਓ। ਆ ਬੈਠੇ ਬੱਚੇ ਸਾਰੇ ਢਾਂਗੀ ਦੇ।
ਆਹ ਲਾਲ ਜੀ
ਇਹ ਤਾਂ
ਇਹ ਦੇਣਾ ਹੈ।
ਠੀਕ ਹੈ ਜੀ,
ਨਹੀਂ ਨਹੀਂ, ਇਹ ਤਾਂ ਲਾਇਆ ਜੋੜਾ ਨਾ, ਇਹ ਤਾਂ ਫਿਰ ਆਪਣੇ ਪੁਰਾਣੀਆਂ ਨੇ।
ਕਰ ਲਓ ਬਾਈ ਸ਼ੌਂਕ। ਜਿਹੜੇ ਵੀਰ ਨੇ ਲੈਣੇ ਹੋਏ ਤਾਂ ਫੋਨ ਜ਼ਰੂਰ ਕਰ ਲਿਓ, ਆਪਾਂ ਨੰਬਰ ਦੇ ਦੇਣਾ ਤੁਹਾਨੂੰ। ਪਹਿਲਾਂ kabutar ਵੀ ਦੇ ਦੇਣੇ ਆ, ਬੱਚੇ ਵੀ ਬਾਈ ਉੜਨੇ ਵਾਲੇ ਆ, ਇਹ ਸਾਰੇ ਲੱਗੇ ਵੇ ਆ ਬੱਚੇ। ਜਿਹੜੇ ਵੀਰ ਨੂੰ ਜਿਹੜੀ ਚੀਜ਼ ਪਸੰਦ ਆਈ ਤਾਂ ਫੋਨ ਕਰਕੇ ਜ਼ਰੂਰ ਦੱਸਿਓ ਨਾ। ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਆਪਣੀ ਕਬੂਲ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਉਹ ਜਿਹੜੇ ਤੁਸੀਂ ਮਾੜਿਆ ਫਿਰ ਦੇਖਦੇ।